ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵਹਿ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਭਉ ਭਾਂਤੀ ਛੋਡਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਜਿ ਜਾਇਆ ਸੰਤੀ ਮੰਤ ਦਿਉ ਮੋਹਿ ਨਿਰਭੋਗੁਰ ਕਾਬਦ ਕਮਾਇਆ ਜੇਤ ਲਏ ਹੋਏ ਮਹਾ ਵਿਖਾਦੀ ਸਹਜ ਸਹੇਲੀ ਬਾਣੀ ਕਹ ਨਾਨਕ ਮਨ ਪਿਆ ਪ੍ਰਗਾਸ ਆਪਾਇਆ ਪਦ ਨਿਡ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਵਿਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੀਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰੇ ਕਰ ਹਾਲਿਓ ਅਨੇਕ ਭੋਪਾਂਤੀ ਛੋੜਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕਿ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹਿ ਨਿਰਭੋਗ ਗੁਰ ਕਾ ਸ਼ਬਦ ਕਮਾਇਆ ਜੇਤ ਲਾਇਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਤੇ ਆ ਪ੍ਰਗਾਸਾ ਬਾਇਆ ਪਦ ਨਿਰ ਬਾਣੀ ਲੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖੋ ਰਖਨ ਹਾਰੇ ਕੀਦ ਕਰਹਿ ਅਰ ਬਹੁਤ ਸਦਾਵ ਹੈ ਆਇਓ ਸਰਨ ਦੁਹਾਰੇ ਘਰ ਕਰ ਹਾਰੇ ਅਨੇਕ ਭੋਪਾਂਤੀ ਛੋਡਿਓ ਕਤਹੋ ਨਹੀਂ ਏਕ ਬਾਤ ਸੁਨ ਤਾਕੀ ਕੋਟਾ ਸਾਸ ਸੰਗ ਮਟ ਗਿਆ ਹੀ ਘਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤੀ ਮੰਤ ਦਿਓ ਮੋਹੇ ਨਿਰਭੋ ਗੁਰ ਕਾ ਸਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪਰਗਾਸਾ ਬਾਇਆ ਪਦ ਨਿਰ ਬਾਣੀ ਲੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖੋ ਰਖਨ ਹਾਰੇ ਖੇਦ ਕਰਹਿ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਬਹਾਂਤੀ ਛੋੜਿਓ ਕਤਹੋ ਨਹੀਂ ਇੱਕ ਬਾਤ ਸੁਨ ਤਾ ਕਿ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹਿ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਇਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪ੍ਰਗਾਸਾ ਬਾਇਆ ਪਦ ਨਿਰਬਾਣੀ ਲੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਖੇਦ ਕਰਹਿ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਭੋਪਾਂਤੀ ਛੋੜਿਓ ਕਤਹਉ ਨਹੀਂ ਏਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਤੀਰ ਜਪਾਇਆ ਸੰਤੀ ਮੰਤ ਦਿਓ ਮੋਹਿ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪ੍ਰਗਾਸ ਆਇਆ ਪਦ ਨਿਰਬਾਣੀ ਲੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਾਰ ਕਾਰੇ ਹਾਰੇ ਅਨੇਕ ਭੋਪਾਂਤੀ ਛੋੜਿਓ ਕਤਹੋ ਨਹੀਂ ਇੱਕ ਬਾਤ ਸੁਨ ਤਾ ਕਿਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤੈਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹਿ ਨਿਰਭੋ ਗੁਰ ਕਾ ਸਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਤੇ ਆ ਪ੍ਰਗਾਸਾ ਬਾਇਆ ਪਦ ਨਿੜ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਬੋ ਭਾਂਤੀ ਛੋੜਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦੀਓ ਮੋਹੇ ਨਿਰਭੋਗ ਗੁਰ ਕਾ ਸ਼ਬਦ ਕਮਾਇਆ ਜੇਤ ਲਏ ਹੋਏ ਮਹਾ ਵਿਖਾਦੀ ਸਹਿਜ ਸਹਿਲੀ ਬਾਣੀ ਕਹ ਨਾਨਕ ਮਨ ਪਿਆ ਪ੍ਰਗਾਸ ਆਇਆ ਪਦ ਨਿਰ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭਗੁਣ ਤੇਰੇ ਰਹਾਉ ਪੰਚ ਵਿਖਾਦੀ ਏਕ ਗਰੀਬਾ ਰਖੋ ਰਖਨ ਹਾਰੇ ਕੇਦ ਕਰਹਿ ਅਰ ਬਹੁਤ ਸਤਾਵਹਿ ਆਇਓ ਸਰਨ ਦੁਹਾਰੇ ਘਰ ਕਰ ਹਾਲਿਓ ਅਨੇਕ ਬਹੁ ਭਾਂਤੀ ਛੋਡਿਓ ਕਕੋ ਨਾਹੀ ਏਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਟ ਜਾਹੀ ਘਰ ਕਿਰਪਾ ਸੰਤ ਮਿਲੇ ਮੋਹੇ ਤਿਨ ਤੇ ਤੀਰਜ ਪਾਇਆ ਸੰਤਿ ਮੰਤ ਦਿਓ ਮੋਹੇ ਨਿਰਭੋ ਗੁਰ ਕਾ ਸਬਦ ਕਮਾਇਆ ਆਇ ਜੇਤ ਲਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਹ ਨਾਨਕ ਮਨ ਪਿਆ ਪਰਗਾਸਾ ਬਾਇਆ ਪਦ ਨਿਰ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਖੇਦ ਕਰਹਿ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਬੋ ਭਾਂਤੀ ਛੋੜਿਓ ਕਤਹੋ ਨਹੀਂ ਇੱਕ ਬਾਤ ਸੁਨ ਤਾ ਕਿਓਟਾ ਸਾਥ ਸੰਗ ਮਟ ਜਾਹੀ ਘਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦੀਓ ਮੋਹੇ ਨਿਰਭੋਗੁਰ ਕਾਬਦ ਕਮਾਇਆ jeet laaye hoye maha bikhadi sahaj saheli baani ka nanak man pe a pragasa baaya pad ne baani dodi mahalla panjma rakh pita prab mere moh nirgun sab gun tere rahao panch bikhadi ek gariba rakh ho rakhn hare khed kare ar bahut satav hai ayo sarana duhare ਕਾਰ ਕਰ ਹਾਰੇ ਅਨੇਕ ਭਵਾਂਤੀ ਛੋੜਿਓ ਕਤਹੋ ਨਹੀਂ ਇੱਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹਿ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਇਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪ੍ਰਗਾਸਾ ਬਾਇਆ ਪਦ ਨਿਰ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਖੇਦ ਕਰਹਿ ਅਰ ਬਹੁਤ ਸਤਾਵਹਿ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਭੋਪਾਂਤੀ ਛੋੜਿਓ ਕਤਹਉ ਨਹੀਂ ਏਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਤੀਰ ਜਪਾਇਆ ਸੰਤੀ ਮੰਤ ਦਿਓ ਮੋਹਿ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਤੇ ਆ ਪ੍ਰਗਾਸਾ ਬਾਇਆ ਪਦ ਨਿਰਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਾਰੇ ਕਾਰੇ ਹਾਲਿਓ ਅਨੇਕ ਭੋਪਾਂਤੀ ਛੋੜਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕਿ ਓਟਾ ਸਾਥ ਸੰਗ ਮਿਟ ਜਾਹੀ ਘਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹੇ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪ੍ਰਗਾਸਾ ਬਾਇਆ ਪਦ ਨਿਰ ਬਾਣੀ ਗੋੜੀ ਮਹਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖੋ ਰਖਨ ਹਾਰੇ ਕੀਦ ਕਰਹਿ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਘਰ ਕਰ ਹਾਰੇ ਅਨੇਕ ਬਹ ਭਾਂਤੀ ਛੋਡਿਓ ਕਤਹੋ ਨਹੀਂ ਏਕ ਬਾਤ ਸੁਨ ਤਾਕੀ ਉਟਾ ਸਾਥ ਸੰਗ ਮਟ ਗਿਆ ਹੀ ਘਰ ਕਿਰਪਾ ਸੰਤ ਮਿਲੇ ਮੋਹੇ ਤਨ ਤੇ ਤੀਰ ਜਪਾਇਆ ਸੰਤਿ ਮੰਤ ਦੀਓ ਮੋਹੇ ਨਿਰਪੋ ਗੁਰ ਕਾ ਸਬਦ ਕਮਾਇਆ ਜੇਤ ਲਏ ਹੋਏ ਮਹਾ ਵਿਖਾਦੀ ਸਹਜ ਸਹੇਲੀ ਬਾਣੀ ਕਹ ਨਾਨਕ ਮਨ ਪਿਆ ਪਰਗਾਸਾ ਬਾਇਆ ਪਦ ਨਿਰਬਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ